ਆ ਚੱਲ ਪਿਆ।
ਕੀਪਾ ਤਾਂ ਸ਼ਾਮ ਨਾ।
ਚੱਲ ਪਿਆ ਓਏ। ਲਾਈਵ ਕੋਈ ਮੈਸੇਜ ਆਇਆ ਕੋਈ?
ਯਾਰ ਡਾਂਗੋ ਡਿੱਕੇ ਨੇ ਤੇਰੀ ਭੈਣ ਤੇ।
ਡਾਂਗੂ ਨਾਲ ਕਿੱਥੇ ਜਾਣਾ?
ਉਹ ਸਕੂਲ ਚ ਕੱਲਾ ਬੈਠੇ ਤੇ ਉੱਥੇ ਜੇ ਕੱਲਾ ਹੈ।
ਚੱਲਦੇ ਆਂ ਆਪਾਂ, ਸਕੂਟਰੀ ਚੱਲਦੇ ਆਂ।
ਤੂੰ ਤਾਂ ਬਈ ਮੈਨੂੰ ਪਤਾ ਹੈ ਤੇਰੀ ਚੱਲਦਾ ਤਾਂ।
ਚੱਲਦੇ ਆਂ।
ਉਹ ਮੋੜ ਲਾ ਯਾਰ।
ਆਇਆ ਨਹੀਂ ਯਾਰ ਮੈਸੇਜ ਵਾਲੇ।
ਨਾ, ਆਇਆ ਨਹੀਂ ਇਹ ਤਾਂ। ਹੁਣ ਆ ਗਿਆ।
ਤੇ ਲਾਈਵ ਹੋਇਆ ਬਈ, ਲਾਈਵ ਅੱਜ ਪਰਫਾਰਮੈਂਸ ਦਿਖਾਵਾਂਗੇ ਤੁਹਾਨੂੰ ਕੱਲੇ ਕੱਲੇ ਬੰਦੇ ਦੀ। ਹੁਣ ਵੀ ਪਹਿਲਾਂ ਕਿਹੜਾ ਆਊ, ਆਪਾਂ 1 ਮਿੰਟ ਵਾਸਤੇ ਨਾ ਸਾਹ ਰੋਕਣਾਗਾ, ਵੀ ਦੇਖਦੇ ਆ ਕਿਹੜਾ ਕਾਮਯਾਬ ਆਪਣੇ ਚੋਂ। ਆਓ, ਆਏਗਾ ਆਪਣੇ?
ਸਾਹ ਰੋਕਣਾ ਹੈ?
ਹਾਂ, ਸਾਹ ਰੋਕਣਾ 1 ਮਿੰਟ ਵਾਸਤੇ, ਫਿਰ ਆਪਾਂ ਸਕਰੀਨ ਉਹ ਲਾਵਾਂਗੇ।
ਇੱਕ ਮਿੰਟ।
ਉਹ ਓਏ ਲਾਈਵ ਚੱਲੀ ਜਾਣਾ, ਗਾਲਾਂ ਨਾ ਕੱਢੋ।
ਹੋਰ।
ਬਸ ਚਲੋ ਇੱਕ ਚੱਲ। ਨਾ ਯਾਰ, ਕੀ।
ਚੱਲ ਟਾਈਮ ਕੱਢ ਤੂੰ, ਮੈਂ ਸਾਹ ਰੋਕਦਾ।
ਖੜ ਜਾ।
ਮੈਂ ਵੀ ਸਕੂਲ 'ਚ ਹੀ ਜਾਂਦਾ।
ਇਹ ਚ ਕੱਢੀਏ ਨਾ, ਉਹ ਕੱਢੀਏ ਆਪਾਂ।
ਟਾਈਮ ਕੱਢ ਵੀ ਕਿੰਨਾ।
ਟਾਈਮ ਕੱਢਦਾ ਮੈਂ।
ਉਹ ਲੇਟ ਹੀ ਵਾਲਾ ਹੁੰਦਾ ਸਾਡੇ ਕੋਲ ਤਾਂ ਹੋਏਗਾ।
ਹੈ? ਲੇਟ ਫਿਰ।
ਆ ਪਿਆ ਕਲੌਕ। ਹੁਣ 1 ਮਿੰਟ ਦਾ ਟਾਈਮਰ ਲਾਵਾਂਗੇ।
ਲਾ ਦੇ।
ਸਟਾਪ ਆ ਚਲਾਈਏ। ਇਹ ਜੋ ਸਟਾਰਟ ਕਹਿੰਦਾ ਸਟਾਰਟ ਹੋ ਜੀ।
ਨਹੀਂ।
ਸਟਾਰਟ।
ਥੋੜਾ ਜਿਹਾ ਲੇਟ ਆਉਣਾ।
ਦੇਖਾਂਗੇ ਆਪਾਂ ਆਵਣਾ ਕਿੰਨਾ ਕਿੰਨਾ ਟਾਈਮ, ਕਿੰਨੇ ਸਕਿੰਟ ਸਾਹ ਰੋਕੂਗਾ ਉਹਦਾ।
ਹਾਂ, ਮੂੰਹ ਤਾਂ ਆਉਣਾ।
ਇਹ ਆਪਣੇ 17 ਸਕਿੰਟ ਹੋ ਗਏ। 25 ਹੋ ਗਏ।
ਬਸ।
ਬਸ, ਉਹ ਯਾਰ। 25 ਸਕਿੰਟ ਕੀ ਰੋਕੇਗਾ ਸਾਹ?
ਚੱਲ।
ਰੋਕਦਾ ਨਹੀਂ।
ਇੱਥੇ ਤਾਂ 25 ਸਕਿੰਟ ਹੀ ਹੋ ਗਿਆ।
ਸਿੰਦੇ ਆ ਜਾ ਫਿਰ, ਦੇਖਦੇ ਆ ਹੁਣ।
ਸਿੰਦੇ ਆ ਯਾਰ।
ਆਪਾਂ ਤਾਂ ਐਂ ਦੇਖਦੇ ਆ ਯਾਰ, ਸਾਹ ਕਿਹਦਾ ਲੰਬਾ ਵੱਧਦਾ।
ਮਾੜਾ 25 ਸਕਿੰਟ।
ਇਹ ਚਲਾ ਦਿਆਂ?
ਚਲਾ ਦੇ।
ਇਹ
ਭੈਣ ਤੇਰੇ ਵੀਡੀਓ ਤੇ
ਇੱਕ
ਦੇਖਦੇ ਆ ਸਿੰਦੇ ਦਾ ਕਿੰਨਾ ਕੁ ਵੱਡਾ ਸਾਹ।
ਸਿੰਦਾ ਸਾਹ 1 ਮਿੰਟ ਰੋਕ ਜੂ।
ਰੋਕ ਜੂ, ਮੈਨੂੰ ਤਾਂ ਲੱਗਦਾ।
ਮੈਨੂੰ ਤਾਂ ਲੱਗਦਾ 15 ਸਕਿੰਟ ਤਾਂ ਹੋ ਵੀ ਗਏ ਯਾਰ।
ਅੱਛਾ।
ਹੋਰ।
25 ਤੇ ਨਹੀਂ ਜਾਂਦਾ ਇਹ।
ਨਾ ਨਾ, 23 ਹੋ ਗਏ। ਜਾਊਗਾ, ਜਾਂਦਾ ਕਿਉਂ ਨਹੀਂ?
ਗੱਲ ਪੱਕੀ ਹੈ ਤੇ।
ਐਂ ਦੀ ਆਪਾਂ ਦਿਖਾ ਵੀ ਦਿੰਨੇ ਆ ਯਾਰ।
ਬਈ ਨਾ, ਮੈਨੂੰ ਪਤਾ ਤੇਰਾ। ਚੱਲ ਉੱਥੇ ਬਰੋਬਰ ਜਾਊ।
35, 35 ਹੋ ਗਏ।
ਚੱਲ ਓਏ ਮੋੜ।
40 ਤੇ ਜਾਊਗਾ ਬਸ।
ਜਾਊਗਾ ਯਾਰ।
ਚਲੋ।
40।
45 ਤੇ ਜਾਊ ਬਸ।
ਦੇਖਦੇ ਆ ਕਿੰਨੇ ਤੇ ਵਗ ਜੂਗਾ ਇਹ।
ਕਿਉਂ?
46, 47, 46, 47 ਸਕਿੰਟ ਤੂੰ ਰੋਕ ਗਿਆ ਸਾਹ। ਕੀ ਬਣਾਏਗਾ?
ਚੱਲ ਜੀ।
ਆਪਾਂ ਦੇਖਦੇ ਆ ਯਾਰ ਸਾਹ ਵੀ ਕਿੰਨਾ ਟਾਈਮ ਰੋਕ ਲੂਗਾ ਇਹ। ਆਹ ਦੇਖੋ, ਇਹ ਖੜ ਜਾ, ਰੀਸੈਟ ਕਰਕੇ ਚਲਾ ਦਿਆਂ।
ਯਾਰ ਊਂ ਸਾਹ ਰੋਕਣਾ ਨਾ ਹੈ ਤਾਂ ਔਖਾ ਨਾ, ਬਾਹਲਾ ਕੁਛ ਨਹੀਂ।
ਔਖਾ, ਜਾਨ ਔਖੀ ਹੋਣ ਲੱਗ ਜਾਂਦੀ ਹੈ।
ਇੱਕ ਆਪਾਂ ਛੋਟਾ ਜਿਹਾ ਟਾਸਕ ਹੋਰ ਕਰਾਂਗੇ, ਉਹ ਆਪਾਂ ਇੱਕ ਲੱਤ ਤੇ ਖੜਾਂਗੇ ਇੱਕ ਇੱਕ ਮਿੰਟ, ਵੀ ਦੇਖਦੇ ਹਾਂ ਇੱਕ ਮਿੰਟ ਖੜ ਜੂ ਕੋਈ।
ਹੋਰ। ਹਾਂ। ਹਾਂ। 20 ਹੋ ਗਏ, ਹੁਣ ਹੋ ਗਏ 20, 20 ਸਕਿੰਟ, 23, ਦੇਖੋ ਕਿੰਨੇ ਤੱਕ, 27, 45, 46, ਹਾਂ 46 ਤੇ ਗਏ।
25। ਛਿੰਦਾ ਵਗ ਗਿਆ ਸੀ 47 ਤੇ 46 ਤੇ
ਜੀਵਨ ਤਾਂ ਨਹੀਂ ਜਾਣਾ, ਮੈਨੂੰ ਤਾਂ ਲੱਗਦਾ ਇਹ ਵੀ ਉਨਾ ਕਰੂਗਾ।
ਨਾ ਜਾਊਗਾ।
ਲੱਗਦਾ ਔਖਾ ਜਿਹਾ ਹੋਣ ਲੱਗ ਗਿਆ ਹੈ।
ਨਾ, ਐ ਕੁਛ ਨਹੀਂ ਹੁੰਦਾ।
ਹੂੰ।
ਛਿੰਦਾ ਗਿਆ ਸੀ 46, 47 ਲਾ ਲਾ।
ਇਹਦਾ ਟੱਪ ਗਿਆ, ਇਹ 47, 48 ਹੋ ਗਈ।
ਹਾਂ, 50।
50। ਭਾਗ ਜੂਗਾ ਮਿੰਟ ਤੇ ਤਾਂ ਹੈ।
ਟੱਪੂ ਆ ਯਾਰ।
ਹੂੰ। ਇੱਕ ਮਿੰਟ ਹੋ ਗਿਆ ਬਈ।
ਇੱਕ ਮਿੰਟ ਹੋ ਗਿਆ।
ਇੱਕ ਮਿੰਟ।
ਹੋਰ ਘੰਟਾ। 1 ਮਿੰਟ ਤੇ 10 ਸਕਿੰਟ ਹੋ ਗਏ।
10 ਸਕਿੰਟ ਹੋ ਗਏ।
ਬਹੁਤ ਆ, ਇੱਕ 20 ਹੋ ਗਿਆ ਓਏ।
20, 1 ਮਿੰਟ 20 ਸਕਿੰਟ।
ਬਹੁਤ ਰੋ ਗਿਆ ਨਾ।
ਬਹੁਤ ਹੋ ਗਏ।
ਮੈਂ ਆਪਣੇ ਮੈਂ ਵੀ ਜਾਣਾ ਆ ਲਾ ਦੀ। ਆਹ
ਪਹਿਲਾਂ 1 ਮਿੰਟ 7 ਸਕਿੰਟ ਰੁਕ ਨਾ ਉਹ ਇੱਥੇ ਟੱਪ ਗਏ।
ਆਹ ਲਾ ਦੇਂਗਾ।
ਜਦੋਂ ਚਲਾ ਦਾ ਮੈਨੂੰ ਦੱਸ ਦੀ।
ਚੱਲ ਵੀ।
ਚੱਲ ਦੇਖਦੇ ਹਾਂ ਮੱਖਣ ਕਿੱਥੋਂ ਤੱਕ ਰੁਕਦਾ ਹੈ।
ਕਪੈਸਿਟੀ ਤਾਂ ਬਹੁਤ ਆ ਮੱਖਣ ਜੀ ਵੀ।
ਹੂੰ।
ਪੂਰੀ ਹੈ।
ਜੀਵਨ ਨਾਲੋਂ ਵੱਧ ਰੁਕ ਜੂਗਾ।
ਰੋਕ ਸਕਦਾ ਹੈ।
ਹੈ।
ਰੋਕ ਸਕਦਾ ਹੈ।
ਅੱਛਾ।
ਹਜੇ ਤੱਕ ਤਾਂ ਖਾਸ ਫਰਕ ਜਿਹਾ ਲੱਗਦਾ ਨਹੀਂ ਹੈ ਨਾ।
ਨਾ, ਅਸੀਂ ਤਾਂ ਉਵੇਂ ਹੀ ਖੜਾ ਯਾਰ ਨਾ। 20 ਮਿੰਟ ਸਕਿੰਟ ਹੋ ਗਏ।
22 ਸਕਿੰਟ ਹੋ ਗਏ। 35 ਸਕਿੰਟ ਹੋ ਗਏ।
35।
ਥੋੜਾ
ਉਹ ਇਹਦਾ ਵਾਲਾ ਥੋੜਾ ਯਾਰ ਹੈ।
ਪੰਜ ਤੋਂ ਦਮ
ਹਾਸੀ ਨਿਕਲਣ ਲੱਗ ਗਈ ਯਾਰ, ਇੱਕਦਮ ਵੀ ਬਈ ਚੜ ਜਾਂਦਾ।
ਹੈ। ਹੈ।
ਉਹ ਦੂਜੇ ਟਾਸਕ 'ਚ ਜਿੱਤ ਜਾਂਗੇ ਅਸੀਂ।
ਦਮ ਹਜੇ ਤੱਕ ਨਹੀਂ।
ਹੁਣ ਆਵਣਾ ਤੂੰ ਆ, ਇੱਕ ਲੱਤ ਤੇ ਖੜਨਾ, ਮੈਂ ਸਟਾਪ ਬਾਅਦ ਚਲਾਉਣਾ ਇੱਕ ਮਿੰਟ ਵਾਸਤੇ।
ਚੱਲ
ਇਹ ਚਲਾ ਦਿਆਂ, ਇੱਕ ਲੱਤ ਕਰ।
ਐ ਕਰ ਲੈਣਾ, ਠੀਕ ਹੈ।
ਹੂੰ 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 ਦੇਖਦੇ ਆ, ਤੂੰ ਇੱਕ ਮਿੰਟ ਖੜ ਜਾਏਗਾ? ਇੱਕ ਮਿੰਟ ਖੜਨਾਗਾ।
ਔਖਾ ਹੈ ਤੇ ਵੀ ਕਹਿੰਦੇ ਖੜਨਾ ਹਨਾ।
ਕੋਈ ਨਹੀਂ, ਦੇਖਦੇ ਆ, ਤੂੰ ਸਾਹ ਤਾਂ ਲੈ ਸਕਦਾ ਯਾਰ ਪਹਿਲਾਂ ਤਾਂ।
ਸਾਹ ਤਾਂ ਲੈ ਸਕਦਾ ਹੈ, ਇੱਕ ਲੱਤ ਤੇ ਵਜਨ 65 ਕਿਲੋ ਆ।
ਨਾ ਨਾ, ਕੁਝ ਨਹੀਂ ਹੁੰਦਾ। ਓਏ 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 ਓਏ, ਆਉਣਾ ਤਾਂ ਯਾਰ ਉਹ 25 26 ਬਸ 23 22
ਬਾਹਲੀ ਛੇਤੀ ਆਉਣਾ ਹੋ ਗਿਆ।
ਚੱਲ।
ਜਿਸ ਸਕਿੰਟ 'ਚ ਹੀ ਖੜਾ ਹੈਗਾ।
ਆ ਮੈਨੂੰ ਜਾਣਦੇ ਫਿਰ ਮੈਂ ਦੇਖੀ
ਹੁਣ ਤੂੰ
ਵਾਹ ਬਖਾ ਬਖਾ ਹੋ ਜਾਂਦੇ।
ਚੱਲ ਖੜ ਜਾ, ਖੜ ਜਾ।
ਚੱਲਾਂ। ਤਾਂ ਬੋਲਿਆ ਜੇ
ਮੈਂ ਇੱਥੇ ਖੜ ਜਾ।
ਨਾ ਕੋਈ ਨਹੀਂ, ਬਸ ਦੋ ਨਾ ਦੇ ਦੇ ਆਵਣਾ ਇਹਦਾ ਤਾਂ ਟੱਪੇਗਾ, ਕੁਛ ਨਹੀਂ ਹੁੰਦਾ।
ਬੈਲੈਂਸ ਜਿਹਾ ਨਹੀਂ ਬਣਦਾ ਯਾਰ। ਹਾਂ ਵਾਲਾ ਬੋਲਿਆ ਇੱਥੇ।
ਆਵਣਾ ਵੀ ਬੋਲੇ ਚ ਹੀ ਸੀ।
ਮੈਂ ਵੀ ਬੋਲੇ ਜੀ ਇੱਥੇ।
ਐਂ ਤਾਂ ਕਰ ਸਕਦੇ ਆ ਕਿ ਐ ਵੀ
ਦੂਜਾ ਪੈਰ ਲਈ ਨਾ, ਪੈਰ ਹੈ ਰੱਖ, ਦੂਜਾ ਪੈਰ ਲਾ ਗਿਆ ਜੀ।
ਨਾ ਐ ਵੈਰ ਨਹੀਂ ਲਾਉਣਾ ਨਾ, ਧੱਕਾ ਇਹ ਤਾਂ।
ਫਿਰ ਤਾਂ ਐ ਬੰਦੀ ਤਾਂ
ਇਹ ਦਾ ਬਣ ਗਈ। ਮੈਂ ਬਿੰਦਕ ਨੂੰ ਆਖਿਆ, ਇਹਨਾਂ ਬਿੰਦਕ ਨੂੰ ਆਖਿਆ ਪੱਥਰ ਤੇ ਧਰ ਲੈਣਾ ਦੂਜੀ ਮੈਂ।
ਇਹਦੇ ਇੱਕ ਲੱਤ ਮੋੜਨੀ ਹੁੰਦੀ ਆ। ਹਾਂ, ਬਿੰਦਕ ਨੂੰ ਕਹੇਗਾ ਪੱਥਰ ਤੇ ਨਾ ਵੜਨੀ ਵੀ ਨਹੀਂ ਹੁੰਦੀ ਨਾ।
ਪੱਥਰ ਦੀ ਉਹਨੇ ਫੜਨੇ ਵੀ ਨਹੀਂ ਹੁੰਦੇ ਹੱਥ ਨਾਲ।
ਆਏ ਤਾਂ ਜ਼ੋਰ ਹੋ ਗਿਆ ਮੇਰੇ ਲੱਤ ਦਾ।
ਐ ਧੱਕਾ ਨਹੀਂ ਨਾ, ਧੱਕਾ ਨਹੀਂ,
ਐਂ ਜ਼ੋਰ ਥੋੜੀ ਹੁੰਦਾ।
ਹੋਰ ਹੋ ਤਾਂ ਗਿਆ।
ਐਂ ਤਾਂ ਫਿਰ ਭਾਵੇਂ ਦੀ 20 ਸਕਿੰਟ ਦਾ ਚੜਾ ਜੂ ਬੰਦਾ,
ਧੱਕਾ ਭਾਜੀ ਉਹ ਧੱਕਾ ਨਹੀਂ, ਧੱਕਾ ਨਹੀਂ ਨਾ।
ਹਾਂ।
ਚੱਲ ਕੋਈ ਨਾ, ਹੁਣ ਨਹੀਂ।
20 ਸਕਿੰਟ ਦਾ ਟਪਾ ਜੂ ਔਖਾ ਸੌਖਾ ਫੜ ਕੇ ਲੱਤ।
ਹੋ ਗਏ ਬਈ, ਮੇਰੇ ਨਾਲ ਟਵਾ ਲੈਣਾ।
ਇਹਦਾ ਟਪਾ ਤਾਂ ਗਿਆ ਵਿੱਚ ਦੀ ਥੋੜਾ ਜਿਹਾ ਡਾਮਾਡੋਲ।
ਚੱਲ 10 ਸਕਿੰਟ ਘਟਾ ਦੇ ਉਹ ਜੇ।
ਹਾਂ ਚੱਲ ਐਂ ਕਰ ਲੈਨੇ ਆ। ਇਹਦਾ 50 ਸਕਿੰਟ ਖੜ ਗਿਆ। ਬੰਦਾ ਭੈੜਾ ਯਾਰ ਇਹ ਹਨਾ,
ਹੂੰ।
ਹਾਂ ਬੋਲਾ ਨਹੀਂ ਤਾਂ ਹੋਰ ਵੀ ਖੜ ਜਾਂਦੇ।
ਖੁੱਭੀ ਜਾਂਦਾ ਹਨਾ। ਕੋਈ ਨਹੀਂ, ਮਿੰਟ ਖੜ ਗਿਆ ਤੂੰ।
ਉਹੀ ਸਪੋਰਟ ਵੀ ਲੱਗੀ ਜਾਂਦੀ ਹੈ ਥਾਂ ਦੀ।
ਉਹ 1 ਮਿੰਟ ਦੀ ਹੀ ਹੁੰਦਾ ਯਾਰ ਵੱਧ ਤਾਂ ਵੀ 1 ਮਿੰਟ ਜਿਹੜਾ ਖੜ ਗਿਆ ਉਹ ਤਕੜਾ ਹੀ ਹੈ।
ਥਾਂ ਦੇ ਪੈਰ ਵੀ ਖੋਲ।
1 ਮਿੰਟ ਜਿਹੜਾ ਸਾਹ ਰੋਕ ਗਿਆ ਤੇ
ਹੂੰ।
ਚੱਲ ਇਹ ਦੇ ਦੋ 2 ਮਿੰਟ ਰੱਖ ਲਓ ਜੇ ਸੌਖਾ।
ਨਾ ਸੌਖਾ ਨਹੀਂ ਹੈਗਾ ਇਹ।
ਇਹ ਵੀ ਔਖੀ ਹੈ ਰੇ ਐਂ ਕਰਨਾ।
ਇਹ ਤਾਂ ਮੈਨੂੰ ਆਦਾ 3 ਮਿੰਟ ਖੜ ਜੂ।
ਊਂ ਹੈ ਔਖਾ। ਇੱਕ ਲੱਤ ਦੇ
ਹਾਂ
ਖੜਦੇ
ਛਿੰਦਾ 3 ਮਿੰਟ ਦਾ ਕਿੱਥੋਂ ਖੜ ਜੂ?
ਖੜ ਜੂ।
ਨਹੀਂ ਖੜਦਾ।
1.5 ਮਿੰਟ ਵੀ ਨਹੀਂ ਹੋਇਆ ਇਹ।
1 ਮਿੰਟ ਕਦੋਂ ਦੇ ਕਹੀ ਜਾਂਦੇ ਹੋ?
ਫਿਰ ਇੱਕ ਕਹੀ ਇਹਨੇ, ਡੂਢ ਤਾਂ ਨਹੀਂ ਕਿਹਾ।
ਹੂੰ।
ਹੁਣ 32 ਸਕਿੰਟ ਹੋਏ ਨੇ, 1 ਮਿੰਟ 32 ਸਕਿੰਟ।
2 ਮਿੰਟ ਤਾਂ ਖੜਾਂਗੇ ਔਖੇ ਸੌਖੇ।
ਨਾ ਮੇਰੇ ਕਿੰਨੇ ਦਾ ਪੰਜ ਖੜਾ ਰਹਿ, ਗੱਲ ਕਰ ਔਖਾ।
ਪੰਗਾ ਤਾਂ ਔਖੇ ਸੌਖੇ ਲਈ ਅੱਖੀ ਇਹਨਾਂ ਨੂੰ।
ਹੋਰ ਇਹ
ਹੋ ਗਏ 2 ਮਿੰਟ?
ਦੋ ਤਾਂ ਹੋ ਗਏ, ਦੋ ਤਾਂ ਹੋ ਗਏ।
10 ਸਕਿੰਟ ਘਟਾ ਕੇ ਦੱਸੀ।
10 ਸਕਿੰਟ ਘਟਾਏ ਨਹੀਂ, 2 ਮਿੰਟ ਤੇ 5 ਸਕਿੰਟ ਹੋ ਗਏ।
ਚੱਲ ਬਹੁਤ ਹੈ।
2:10 ਖੜ ਗਿਆ, ਚੱਲ ਸਹੀ, ਬਹੁਤ ਖੜ ਗਿਆ। ਲੈ ਦੇਖੀ ਹੁਣ
ਦੇਖ ਨਹੀਂ ਆ ਰਹੀ।
ਲੱਤ ਤੇ ਨਹੀਂ ਖੜਾ ਜਾਣਾ ਬੜਾ, ਲੱਤ ਤੇ ਨਹੀਂ ਬੜਾ ਚਿਰ ਖੜਾ ਜਾਣਾ।
ਹੈਂ
ਕਰੀਏ।
ਯਾਰ
ਉਹ ਰੁਕ ਗਿਆ ਸੀ ਓਏ। ਚਲ ਛਿੰਦਾ ਥੋੜਾ ਜਿਹਾ ਹੋਰ ਤਰੀਕੇ ਨਾਲ ਖੜਾ ਸੀ।
ਗਰੁੱਪ ਚ ਪਾਉਂਦੇ
ਆਪਾਂ ਟਾਸਕ ਹੀ ਕਰ ਲਾ, ਦੇਖਦੇ ਆ ਕੰਪਲੀਟ।
ਉਧਰੋਂ ਉਧਰੋਂ ਇੱਥੋਂ ਤੁਹਾਡੇ ਚੱਕੇ
ਥੱਲੇ ਆਈ ਜਾਂਦੇ ਉਹ ਬੋਲੇ ਥਾਂ 'ਚ।
ਬੋਲੇ ਥਾਂ ਦੀ ਪੰਗਾ।
ਆਮਣਾ ਯਾਰ ਜਮੀ ਥੋੜਾ ਖੜਾ ਫਿਰ ਹਨਾ।
ਆਵਣਾ ਵਾਲਾ ਜਾਂ ਘੱਟ ਖੜਿਆ।
ਆਮਣੇ ਤੇ ਮੈਨੂੰ ਬੜੀ ਉਮੀਦ ਸੀ, ਮੈਂ ਕਿਹਾ ਯਾਰ 2 ਮਿੰਟ ਤਾਂ ਖੜੂ ਆਮਣਾ।
2 ਮਿੰਟ ਦਾ ਮਿੰਟ ਦਾ ਖੜਦਾ ਯਾਰ, ਖੂਹਾ ਸੌਖਾ ਨਹੀਂ, ਮਿੰਟ ਤਾਂ ਜਿਵੇਂ ਨਹੀਂ
ਔਖਾ ਨਹੀਂ,
ਔਖਾ ਨਹੀਂ। ਮੈਂ ਕਿਹਾ ਮਿੰਟ ਦਾ ਖੜਨਾ ਸੌਖਾ।
ਕਮਾਲ ਯਾਰ, ਆਮਣੇ ਤੇ ਕਦੋਂ ਨਹੀਂ ਖੜਿਆ ਗਿਆ।
ਬਈ ਜਿਹੜਾ ਇੱਕ ਇੱਕ ਮਿੰਟ ਖੜ ਗਿਆ ਯਾਰ, ਉਹ ਠੀਕ ਹੁੰਦਾ।
ਉਹ
ਹਾਂ, ਮਾੜਾ ਨਹੀਂ ਕਹਿ ਸਕਦੇ।
ਜਿਹੜਾ ਸਾਹ ਰੋਕ ਗਿਆ ਇੱਕ ਲੱਖ ਤੇ, ਉਹ ਸਰੀਰ ਵੀ ਫਿੱਟ ਹੁੰਦਾ ਹੈਗਾ, ਹਨਾ?
ਇੱਕ ਮਿੰਟ ਸਾਹ ਰੋਕ ਗਿਆ, ਇੱਕ ਮਿੰਟ ਖੜ ਗਿਆ। ਹਾਂ।
ਹਾਂ।
ਹਾਂ, ਹੁਣ ਆਪਾਂ ਜਿਹੜੇ 20-20 ਸਕਿੰਟਾਂ ਵਾਲੇ ਸਾਹ ਰੋਕਿਆ ਹੈਗਾ, ਆਪਾਂ ਤਾਂ ਖਾਸੀ ਲੋੜ ਹੈ ਮਿਹਨਤ ਦੀ।
ਹੂੰ।
ਕਿੰਨੇ ਹੋ ਗਏ ਓਏ?
1.5 ਮਿੰਟ ਹੋ ਗਿਆ।
13 ਮਿੰਟ ਹੋਏ ਸੀ ਹੁੰਦੇ।
ਦੋ।
ਦੋ।
2 ਮਿੰਟ 10 ਸਕਿੰਟ ਹੋਏ ਸੀ। ਉਹ 10 ਘਟਾ ਜੇ ਲਏ ਸੀ ਵੀ ਚੱਲ ਸ਼ਿੰਦਾ ਕਹਿੰਦਾ ਚੱਲ ਮੈਂ ਲੱਤ ਜੀ ਧਰ ਗਿਆ ਸੀ।
ਹੂੰ। ਇਹ ਸਹਾਰਾ ਦੇ ਗਿਆ ਸੀ ਇਹ।
ਹਾਂ,
ਕਿਹੜਾ ਹੱਥ ਜਿਹਾ ਪਾ ਗਿਆ ਕਿਹੜਾ, ਫਿਰ ਉਹਦੇ ਨਾਲ ਲੱਗ ਗਿਆ।
ਤੇਰਾ ਊਂ ਥੱਲੇ ਸਹਾਰਾ ਦੇ ਗਿਆ।
ਹੈ।
ਤੇਰਾ ਥੱਲੇ ਸਹਾਰਾ ਦੇ ਗਿਆ।
ਥੱਲੇ ਸਹਾਰਾ ਜਿਹਾ ਦੇ ਗਿਆ ਸੀ। ਹਾਂ,
ਥੱਲੇ ਵੀ ਐਂ ਕਰ ਗਿਆ ਸੀ।
ਹੂੰ।
ਕਰ ਗਿਆ ਸੀ ਗੜਬੜਾਂ ਜੀਆਂ ਸ਼ਿੰਦਾ ਦੋ ਤਿੰਨ।
ਹਾਂ। ਵਧੀਆ।
ਥੋੜਾ ਜਿਹਾ ਹੋ ਗਿਆ ਸੀ, ਸ਼ੇਅਰ ਕਰਨ ਨਾਲ ਰੁਕ ਗਿਆ ਸੀ।
ਹੂੰ।
2.5 ਮਿੰਟ ਹੋ ਗਏ ਓਏ, ਬਹੁਤ ਟਾਈਮ ਹੋ ਗਿਆ ਯਾਰ।
ਗੁਰੂ ਬੋਲਣਾ
3 ਮਿੰਟ ਹੋਣ ਵਾਲੇ ਆ, 50 ਸਕਿੰਟ ਹੋ ਗਏ।
ਉਹਨੂੰ ਖਾਸਾ ਹੋ ਗਿਆ।
ਹੈਂ?
ਖਾਸਾ ਹੋ ਗਿਆ ਤਾਂ ਤਿੰਨ ਚਾਰ ਤੇ ਜਾਊਗਾ।
ਹੂੰ।
ਪੈਰ ਤਾਂ ਮੱਚਣ ਲੱਗ ਗਿਆ ਹਰੜਾ ਕੇ।
ਕਹਿੰਦੇ ਤੇਰੇ ਵਾਲਾ ਫੋਨ ਬੰਦ ਹੋ ਗਿਆ ਆ,
ਨਾ ਚੱਲੀ ਜਾਂਦੇ ਆ।
ਚੱਲੀ ਜਾਂਦਾ।
ਪਤਾ ਨਹੀਂ ਆਪਣੇ ਵਾਲਾ ਬੰਦ ਹੋ ਗਿਆ।
ਨਾ ਚੱਲੀ ਜਾਂਦੇ ਉਹਦੇ ਵੀ।
ਚੱਲੀ ਜਾਂਦਾ ਮਾਰ।
ਇੱਪੇ ਵਾਲਾ ਬੰਦ ਹੋ ਗਿਆ।
ਹੂੰ। 20, ਹੁਣ ਤਾਂ 3.5 ਮਿੰਟ ਹੋਣ ਵਾਲੇ ਆ।
ਬਹੁਤ ਇੰਨੇ ਦਾ।
ਹਾਂ, ਟਾਈਮ ਵਾਲੇ ਕੋਲ ਨਹੀਂ।
3.5 ਹੋ ਗਏ ਓਏ।
ਸਾਡੇ ਤੇ
ਹੁੰਦੇ ਕਿ ਦੋ ਦਿਖਾਉਣ ਲੱਗ ਗਿਆ।
ਮਤਲਬ ਹੈਂ, ਆਈਂ ਤਾਂ ਮੈਂ ਕਹਿਣਾ ਯਾਰ,
ਦੋ ਹੀ ਹੁੰਦੇ।
ਨਾ, ਉਹ ਦੇਖ ਤਿੰਨ ਹੋ ਗਏ ਹੁੰਦੇ ਦਾ ਯਾਰ।
ਉਹ
ਦੋ ਹੀ ਸ਼ੋਅ ਹੁੰਦੇ ਯਾਰ ਮੇਰੇ ਕੋਲ।
ਤਿੰਨ।
ਤਾਂ ਮੇਰੇ ਵੱਲ ਤੇ ਦੇਖ ਲਓ ਕੀ ਹੋਈ ਜਾਂਦਾ।
ਨਾ ਚੱਲੀ ਜਾਂਦਾ।
ਮੈਂ ਚੱਲੀ ਜਾਂਦਾ ਪਰ।
ਹੁਣ ਦੇਖ।
ਦੋ ਹੋ ਗਏ। ਸਾਹਮਣੇ ਤੋਂ ਕੱਟ ਕੇ ਲਾ ਕੇ ਦੇਖ ਲਿਆ।
ਉਹ 4 ਤੋਂ ਟੱਪ ਗਿਆ।
ਕੱਟ ਕੇ ਦੁਬਾਰੇ ਦੇ। ਇਹਨਾਂ ਮੈਂ ਤੇ ਸ਼ੇਅਰ ਜਿਹਾ ਕਰਿਆ ਸੀ।
ਹੁਣ ਦੇਖ।
ਸ਼ੇਅਰ ਤਾਂ ਮੈਂ ਵੀ ਕਰਿਆ ਸੀ, ਤਾਂ ਹੀ ਰੁਕ ਜੇ ਗਿਆ ਵਿੱਚੋਂ ਉਦੋਂ। ਮੈਨੂੰ ਤਾਂ ਹੀ ਰੁਕਦਾ ਨਹੀਂ ਕਦੇ। ਉੱਤੇ ਉਹਦੀ ਸ਼ੇਅਰ ਦੀ ਨਿਸ਼ਾਨੀ ਹੈਗੀ, ਮੈਂ ਚੱਲ ਕਰ ਦਿੰਨੇ ਆ ਯਾਰ। 4.5 ਮਿੰਟ ਹੋ ਗਏ ਓਏ। ਮੰਨਦਾ ਸੀ ਮੈਂ 1 ਮਿੰਟ ਖੜਿਆ ਨਹੀਂ ਜਾਣਾ ਯਾਰ ਕਿਸ ਤੋਂ।
ਹੈ।
4.5 ਮਿੰਟ।
ਵਾਲੇ ਵੀਰ ਨੇ ਸਾਢੇ ਚਾਰ ਤੇ 5 ਮਿੰਟ ਤੋਂ।
ਉਹ ਲਮਕਣ ਜਿਹੜਾ ਨਹੀਂ 90 ਸਕਿੰਟ ਖੜਨਾ ਹੁੰਦਾ ਹੈਗਾ, ਉਹ ਵੀ ਖੜੀ ਦਾ ਨਹੀਂ ਹਰੇਕ ਤੋਂ।
ਹਾਂ, ਉਹ
ਹਰੇਕ ਨਹੀਂ ਖੜ ਸਕਦਾ।
ਹਰੇਕ ਨਹੀਂ ਉੱਤੇ ਖੜ ਸਕਦਾ।
ਹਾਂ। ਇਹ ਤਾਂ ਬਹੁਤ ਟਾਈਮ ਖੜ ਗਿਆ ਜੀ। ਇਹਨੂੰ ਤਾਂ 5 ਮਿੰਟ ਹੋਣ ਵਾਲੇ ਆ ਬਸ, 5 ਕੁ ਸਕਿੰਟ ਰਹਿ ਗਏ।
ਮੇਰਾ ਵੀ ਇੱਕੋ ਹੀ ਜਾਂਦਾ ਹੈ।
5 ਮਿੰਟ ਹੋ ਗਏ ਓਏ।
ਇਹ ਕੀ ਗੱਲ ਹੈ?
ਦਿਖਾਉਂਦਾ ਮੇਰੇ ਕੋਲ ਵੀ ਕੋਈ ਆ।
ਇਹਦੇ ਮੇਰੇ ਕੋਲ ਦੋ।
ਇਹ ਕਈ ਵਾਰੀ ਉਹੀ ਉਹ ਹੋ ਜਾਂਦਾ, ਕੋਈ ਮਾੜਾ ਨੈਟ ਨੁੱਟ ਵਰਕ, ਰੇਂਜ ਰੂੰਜ ਦਾ ਫਰਕ।
ਪਾ ਜਾਂਦੀ।
ਹਾਂ, ਰੇਂਜਾਂ ਰੂੰਜਾਂ ਦਾ ਫਰਕ ਪੈ ਜਾਂਦਾ ਕਈ ਵਾਰੀ।
ਇਹ ਤਾਂ 5 ਹੋ ਗਏ ਮਿੰਟ।
ਮਿੰਟ ਤਾਂ 5:15 ਹੋ ਗਏ।
ਲੱਤ ਦੀ ਇੱਕ ਲੱਤ ਤੇ ਵਾਹਵਾ।
ਆਪਣਾ ਕੱਲੇ 20 ਸਕਿੰਟ ਖੜਾ ਸੀ ਓਏ। ਓਏ, ਆਪਣੇ ਦਾ ਬੈਲੈਂਸ ਹੱਲ ਗਿਆ।
ਬੈਲੈਂਸ ਤਾਂ ਹਲਦਾ, ਆਦੇ ਥੱਲੇ ਜਾਈ ਜਾਂਦਾ ਮੈਂ ਵੀ, ਪੋਲਾ ਵਾਲਾ ਥਾਂ। ਕੌਣ ਆ?
ਉਹ ਸੀ ਸਿੱਧੂ ਮੂਸੇਵਾਲੇ ਦੀ ਵੱਡੀ ਫਲੈਸ਼ ਸੀ। ਦਿਖਾਈ। ਹੁਣ ਕੰਮ ਟੇਢਾ ਹੋ ਗਿਆ ਹਨਾ।
ਇਹ ਵੀ ਯਾਰ ਕਿ ਐਂ ਫਰਕ ਪੈ ਗਿਆ ਵੀ ਤੂੰ ਨਾਲ ਲਾ ਰੱਖੀ ਲੱਤ, ਐਂ ਤਾਂ ਨਹੀਂ ਫਰਕ ਪੈਂਦਾ। ਇਹ ਸਿੰਦੇ ਨੇ ਐਂ ਰੱਖੀ ਸੀ। ਕੀ ਆ? ਹਨਾ?
ਨਾਲ ਲਾਈ ਦਾ ਭਾਈ, ਦੇਖੋ ਭਾਈ।
ਪੈਂਦਾ ਸਾਰਾ।
ਪੈਂਦਾ ਹੋਊਗਾ।
ਪੈਂਦਾ।
ਪੈਂਦਾ ਨਾ ਹੋਵੇ।
ਯਾਰ ਕੀ ਪੈਂਦਾ? ਪੈਂਦਾ। ਲੱਤ ਤੇ ਦਾਬ ਵਾਲੀ ਆ ਜਾਂਦੀ ਆ ਦੂਜੀ ਤੇ।
ਦੂਜੇ ਲੋਟ ਹੁਣ ਐਂ ਕਰਕੇ ਦੇਖ, ਐਂ ਕਰਕੇ ਦੇਖ।
ਪੈਂਦਾ ਤਾਂ ਹੈਗਾ, ਐਂ ਡਿੱਗਣ ਨਹੀਂ।
ਬੈਲੈਂਸ ਵੱਧ ਵਿਗੜਦਾ।
ਡਿੱਗਣ ਨਹੀਂ ਦਿੰਦੀ।
ਹਾਂ, ਮੈਨੂੰ ਤਾਂ ਆਪ
ਆਹ ਲੱਤ ਡਿੱਗਣ ਸਹਾਰਾ ਮਿਲਦਾ ਹੈ ਲੱਤ ਨੂੰ।
ਸਹਾਰਾ ਬਣ ਜਾਂਦਾ।
ਐਂ ਸਹੀ ਆ।
ਐਂ।
ਹਾਂ, ਐਂ ਸਹੀ ਹੈ ਨਾ।
ਬੈਲੈਂਸ ਸਹੀ ਆ।
ਐਂ ਆ ਦੇਖ, ਐਂ ਲੱਤ ਨੂੰ ਦੂਜੀ ਨੂੰ।
ਐਂ ਤਾਂ ਮਿਲਦੀ ਹੈ ਸਹਾਰਾ, ਜੇ ਐਂ ਲਾ ਕੇ ਰੱਖੇਗਾ, ਐਂ ਲਾ ਕੇ ਹੀ ਰੱਖਣੀ, ਐਂ ਲਮਕਾ ਕੇ ਰੱਖ ਫੇਰ ਨਹੀਂ। ਐਂ ਲਾ ਕੇ ਰੱਖੇਗਾ ਫਿਰ ਸਹਾਰਾ ਇਹਨੂੰ।
ਹੁਣ ਤਾਂ ਲਮਕਾ ਰੱਖੀ ਐ।
ਹੁਣ ਠੀਕ ਹੈ, ਜੇ ਨਾਲ ਨੂੰ ਤਾਂ ਸਹਾਰਾ ਇਹਦੇ ਨਾਲ ਤਾਂ।
ਪੈਰ ਤੇ ਦਾਬ ਵੀ ਵਾਲੀ ਹੁੰਦੀ ਆ।
ਦਾਬ ਤਾਂ ਹੈਗੀ ਹੈ।
ਪੈਰ ਤਾਂ ਗੁੜ ਗਿਆ।
ਨਾਲ ਲਾਏਗਾ ਤੂੰ ਲੱਤ, ਪੈਰ ਤੇ ਦਾਬ ਆ ਜੇ।
ਪੈਰ ਤਾਂ ਗਿੱਠ ਮੁੱਠੀਆਂ ਵਾਲੇ ਕੋਲੇ ਜਾਣ ਵਾਲਾ ਹੋ ਗਿਆ।
ਪੈਰ ਤਾਂ ਖੁੱਭ ਗਿਆ ਓਏ। ਅੱਧਾ।
ਪਤਾ ਨਹੀਂ ਉਹ ਦੁਪਹਿਰੇ ਹੀ ਕਿਹੜਾ ਕਹਿੰਦਾ ਕਿ ਯਾਰ ਕਿ ਉੱਥੇ ਕੇ ਪਾਣੀ ਵਾਲਾ ਆਉਣਾ, ਕਹਿੰਦਾ ਕਿ ਬਾਹ, ਤਿੰਨ ਕੋਨੀ ਤੇ ਕਿ ਬੰਦਾ ਡੁੱਬ ਜੇ ਏਡਾ ਗਾ। ਹਨਾ ਇਹਦਾ। ਕਿੱਥੇ ਕਹਿੰਦਾ ਸੀ ਕਿ ਪਾਣੀ ਕਿ ਬਾਹਲਾ ਯਾਰ ਕਿ ਹਨਾ ਕਿ ਗੋਡੇ ਗੋਡੇ ਆਉਂਦਾ ਕਿ।
ਮਾਨਸਾ ਤਿੰਨ ਕੋਨੀ।
ਉਹ ਕਿ ਤਿੰਨ ਕੋਨੀ ਜਾ ਕੇ ਦੇਖ ਕਿ ਬੰਦਾ ਡੁੱਬ ਜੂਗਾ।
ਆਹ ਵੱਡਾ ਵੱਡਾ।
ਕਿ ਬੰਦਾ ਡੁੱਬ ਜੇ ਉੱਥੇ ਕਿ ਐਡਾ ਐਡਾ ਪਾਣੀ ਹੈ।
ਐਂ ਠੀਕ ਹੈ ਯਾਰ, ਪਹਿਲਾਂ ਐਂ ਕਰਿਆ ਹੁੰਦਾ ਬੰਦਾ ਸਹੀ।
ਹਾਂ, ਠੀਕ ਹੈ ਫਿਰ।
ਪਹਿਲਾਂ ਤਾਂ ਭੈਣ ਤੇ ਐਂ ਲੱਤ ਲਾ ਲਈ ਤਾਂ ਦਾਬ ਹੀ ਵਾਲੀ ਹੁੰਦੀ ਸੀ ਪੈਰ ਤੇ।
ਦਾਬ ਆਉਂਦੀ ਹੋਣਾ ਤੇ।
ਨਾ ਖੜ ਜੂ ਉਹਦਾ ਬਸ, ਤੂੰ ਤਾਂ ਹਟ ਜਾ, ਮੈਨੂੰ ਤਾਂ ਲੱਗਦਾ ਤੂੰ ਤਾਂ ਖੜਾ ਰਹੇਗਾ ਬਹੁਤ ਟਾਈਮ। ਇਹ ਤਾਂ ਹੁਣ 8.5, 7.5 ਮਿੰਟ ਹੋਣ ਵਾਲੇ ਹੋ ਗਏ। ਊਂ ਐਂ ਖੜ ਨਹੀਂ ਸਕਦਾ ਹਰੇਕ ਫਿਰ ਵੀ। ਹਨਾ? ਤੂੰ ਵੀ 2 ਮਿੰਟ 'ਚ ਮਸਾਂ ਹੀ ਖੜਾ ਹੋਏਗਾ। ਮੈਨੂੰ, ਮੈਂ ਤਾਂ ਮੈਨੂੰ ਲੱਗਦਾ ਦੋ ਵੀ ਨਹੀਂ ਖੜਾ ਹੋਣਾ।
ਨੰਗੇ ਪੈਰੀਂ ਖੜੇ, ਪੈਰ ਚੱਪਲਾਂ 'ਚ ਪੈਰ ਵਾਲਾ ਮੱਚਦਾ। ਨੰਗੇ ਪੈਰੀਂ ਖੜ ਕੇ ਦੇਖ ਲਿਆ ਉਹਨੇ ਉਦੂੰ ਬਾਅਦ ਵਧਾਏਗਾ ਟਾਈਮ।
ਅੱਛਾ।
ਹਾਂ।
ਨੰਗੇ ਪੈਰੀਂ। ਥਾਂ
ਕੱਲ ਨੂੰ ਦੇਖਾਂਗੇ ਚੱਲ।
ਫੋਨ ਆ ਗਿਆ।
ਤੇਰਾ ਫੋਨ ਆ ਗਿਆ।
ਉਹ ਦੱਬੀ ਪਾਸੇ ਵਾਲੀ ਸੁੱਚ।
ਲਾਲ ਦੱਬ ਦੇ ਯਾਰ। ਜਾ ਉਰੀ ਫੜਾ ਦੇ, ਮੈਂ ਸੁਣ ਲੈਣਾ।
ਪਾਸੇ ਵਾਲੀ ਦੱਬ ਦੇ, ਪਾਸੇ ਵਾਲੀ ਦੱਬ ਦੇ, ਪਾਸੇ ਵਾਲੀ ਦੱਬ ਦੇ।
ਹੈਲੋ ਹੈਲੋ ਕਰੀ ਸੀ
ਖਾਸਾ ਟਾਈਮ ਖੜ ਗਏ ਅਸੀਂ।
ਹੈਂ?
ਹੂੰ
ਬਾਜ ਹੀ ਨਹੀਂ ਵੀਰੇ। ਹਾਂ ਹਾਂ ਹਾਂ, ਬੋਲ। ਸਬਜ਼ੀ ਦੇਖਿਆ ਖੇਤ ਮੱਚ ਗਈਆਂ ਗੱਲਾਂ ਤੇ ਇੱਕ ਅੱਧੀ ਕੀ ਇੱਥੇ ਆ ਜੇ ਤੈਨੂੰ।
ਮੈਂ ਖਲਾ ਕੇ ਬਾਈ ਹੈ ਉਹ ਮੈਂ ਖਲਾ ਕੇ ਬੜੀ ਬਾਈ ਹੁੰਦੀ ਦੇਖੀ
ਠੀਕ।
ਹੂੰ
ਸਮਝ ਹੁੰਦੀ ਬੰਦੇ ਦਾ।
ਕੋਈ ਆਹ ਬੰਦ ਕਰਤਾ ਉਹ।
8.5 ਮਿੰਟ
ਚੱਲ ਕੋਈ ਨਹੀਂ, ਕੋਈ ਨਹੀਂ। ਕੌਣ ਸੀਗਾ ਇਹ ਉਹ ਕਰ?
ਕਰਨਾ ਸੀ ਕਰਨਾ ਲੈ ਆਉਣੇ ਖੜੀ।
ਹੈ।
ਹੁਣ ਤਾਂ ਯਾਰ ਆਉਣੇ ਮੈਂ ਪੈਰ ਕਦੋਂ ਦਾ ਪਿੱਛੇ ਕਰ ਰੱਖਿਆ।
ਹੁਣ ਤਾਂ ਠੀਕ ਹੈ, ਹੁਣ ਤਾਂ ਠੀਕ।
ਹੂੰ
ਉਵੇਂ ਤਾਂ ਦਾਬ ਵਾਲੀ ਪੈਂਦੀ ਸੀ ਪੈਰ ਤੇ, ਹੁਣ ਪੈਂਦੀ।
ਬਾਹਲੀ ਪੈਂਦੀ ਹੁਣ ਤਾਂ।
ਹੂੰ।
9, 10, 9.5 ਮਿੰਟ ਹੋਣ ਵਾਲੇ ਹੋ ਗਏ।
ਉਹ ਤਾਂ ਹੁੰਦਾ
10 ਪੂਰੇ ਕਰਕੇ ਹਟ ਜੂ ਯਾਰ, ਖੜਾ ਤਾਂ ਮੈਂ ਹੋਰ ਵੀ ਰਹੂੰ ਦੇਖ ਲਾ।
ਚੱਲ 10 ਬਹੁਤ ਆ ਫਿਰ, ਅਸੀਂ ਵੀ ਦੇਖੀ ਕਿੰਨਾ ਖੜਾਂਗੇ।
ਇਹਦੇ ਨਾਲ ਬਹੁਤ ਪਿੱਛੇ ਆ ਹੁਣ।
ਹੁਣ ਵੀ ਪਿੱਛੇ ਆਈ ਜਾਂਦਾ।
ਹੂੰ ਹੂੰ।
ਹੈ।
ਇਹ ਬਾਹਲਾ ਪਿੱਛੇ, ਮੈਂ ਤਾਂ ਤੈਨੂੰ ਆਖੀ ਜਾਂਦਾ, ਮੇਰੇ ਵਾਲਾ ਬਾਹਲਾ ਪਿੱਛੇ ਚੱਲੀ ਜਾਂਦਾ।
ਆ ਠੀਕ
ਪਤਾ ਨਹੀਂ ਯਾਰ ਕਿਵੇਂ ਪਤਾ। ਅੱਧੇ ਪਿੱਛੇ ਚੱਲੀ ਜਾਂਦੇ ਰਹਿੰਦੇ ਯਾਰ, ਅੱਧੇ ਬਰਾਬਰ ਜੇ ਹੋ ਜਾਂਦੇ ਨੇ।
ਨਹੀਂ ਆਹ ਪਿਆ ਆਇਆ
ਉਹ ਪਿੱਛੇ ਹੋ ਜਾਂਦਾ ਪਿੱਛੇ ਕੱਟਿਆ ਨਾ ਗਿਆ ਹੋਵੇ।
ਹੂੰ
ਖੜਨ ਨਾ ਗਿਆ ਹੋਵੇ।
ਖੜਨਾ
ਖੜ ਖੁੜ ਨਾ ਗਿਆ ਹੋਵੇ।
ਆ ਦੇ ਉਹ ਚੱਲੀ ਹੋਈ ਨਾ, ਪਿਛਲਾ ਦਿਖਾਈ ਜਾਂਦਾ।
ਖੜ ਗਿਆ।
ਮਾੜਾ ਕੱਟ ਕੇ ਲਾ ਲੇ।
ਆ ਦੇ।
10 ਹੋ ਗਏ ਓਏ।
10
ਖੜਨਾ ਹੋਰ ਕਿ ਕਿਵੇਂ ਕਰਨਾ?
ਨਾ ਬਸ ਬਹੁਤ ਹੈ 10 ਵਾਲਾ ਤਾਂ ਫਿਰ ਹੁਣ ਇਦੋਂ ਉੱਤੇ ਤਾਂ ਖੜਾ ਹੀ ਰਹੂ।
ਬਾਲੇ।
ਆਹ ਬਾੜਾ ਬਣਿਆ, ਮੈਂ ਵੀ ਦੇਖਾਂ ਯਾਰ ਆਪਦਾ। ਨਾਲੇ ਆਹ ਦੱਬ ਦੀ, ਆਹ ਸਟਾਪ ਲਾ ਕੇ ਰੀਸੈਟ, ਆ ਸਟਾਰਟ ਦੱਬ ਦੀ।
ਭੈਣ ਦੇ ਯਾਰ ਇੰਨੇ ਨੀ ਓਏ।
ਲੈ ਮੈਂ ਆ ਫੜਾ ਸਿੰਦੇ, ਦੱਬ ਸਟਾਰਟ।
ਚੱਲ ਵੀ।
ਜਾ ਓਏ, ਖੜ ਜਾ, ਖੜ ਜਾ, ਖੜ ਜਾ, ਚੱਲਾਂ।
ਚੱਲ।
ਚੱਲ।
ਕਿੱਟ ਫੜਾ ਕੇ ਭਾਰ ਵਧੂ।
ਨਾ ਬਸ ਗਿੱਟ ਨੂੰ ਗਿੱਟ ਚ ਤਾਂ ਕਿੰਨਾ ਖੜਾਂਗੇ।
ਸ਼ੁਰੂ ਜੀ ਵਿਗੜਨ ਲੱਗ ਗਿਆ ਬੈਲੈਂਸ, ਸਾਹਮਣੇ ਤੋਂ ਵੀ ਘੱਟ ਨਾ ਕਰਦੀ ਕਿਤੇ।
ਨਾ ਨਾ, ਐਂ ਤਾਂ ਯਾਰ 5-4 ਮਿੰਟ ਤਾਂ ਖੜਾਂਗੇ। 2 ਮਿੰਟ ਹੋ ਗਏ ਓਏ।
ਮਿੰਟ ਦਾ 6 7 6 7 ਹੋ ਗਏ ਮਿੰਟ ਦਾ, 6 7 ਹੋ ਗਏ।
ਮਿੰਟ ਦਾ ਇਹ ਅੱਧਾ ਵੀ ਨਹੀਂ ਹੋਇਆ। ਅੱਧਾ ਮਿੰਟ ਹਜੇ ਹੋਇਆ ਨਹੀਂ।
ਅੱਛਾ ਯਾਰ,
ਮੈਨੂੰ ਤਾਂ ਲੱਗਦਾ ਡਿੱਗੇਗਾ ਤੂੰ।
ਆਮਣੇ ਤੋਂ ਵਧਾ ਗਿਆ ਰਿਕਾਰਡ ਤੋੜ ਤੇ ਕਿਰਾਂ।
ਤੋੜਤਾ।
ਹੂੰ।
ਫਿਰ ਮੈਨੂੰ ਤਾਂ ਲੱਗਦਾ ਮਿੰਟ ਹੀ ਖੜੇਗਾ ਤੂੰ ਲੱਗਦਾ ਹੈ।
ਆਉਣਾ ਤਾਂ
ਡੂਢ ਮਿੰਟ ਦਾ ਹੋ ਗਿਆ ਹੂ।
ਕੁਛ ਨਹੀਂ ਹੋਇਆ ਮਿੰਟ ਹੀ ਹੋਇਆ।
ਕੁਝ ਨਹੀਂ ਹੋਇਆ ਮਿੰਟ ਨਾ ਵੀ ਤਾਂ ਹੀ
ਡੂਢ ਵੀ ਨਹੀਂ ਹੋਇਆ ਹੈ।
ਆਏ ਤੇਰੇ ਕਹੇ, ਆਏ ਤੇਰੇ ਕਹੇ ਨਾਲ ਥੋੜੀ ਵਧੂਗਾ।
ਭਾਲਦਾ ਵੀ ਆਈ ਜਾਨ ਛੁੱਟ ਜੇ।
ਮਿੰਟ ਐਡਾ ਵੱਡਾ ਹੁੰਦਾ।
ਹੂੰ।
ਹਾਂ, ਹੁਣ ਪਤਾ ਲੱਗਿਆ ਯਾਰ, ਮਿੰਟ ਤਾਂ ਬਾਹਲਾ ਵੱਡਾ ਹੁੰਦਾ ਹਨਾ। ਆਪਾਂ ਕਹੇ ਨੇ ਮਿੰਟ ਦੀ ਕੀ ਗੱਲ ਹੈ।
ਆਮਣੇ ਨੂੰ ਵੀ ਦੁਬਾਰੇ ਖੜਾਵਾਂਗੇ।
ਇਹਦਾ ਇੱਧਰ ਯਾਰ ਮੇਰੇ ਹੱਥ 'ਚ ਕੋਈ ਡੰਡਾ ਡੁੰਡਾ ਹੋਵੇ।
ਇਹਦਾ ਸਹਾਰਾ ਹੀ ਮਿਲ ਗਿਆ ਉਹਨੂੰ। ਇਹ ਤਾਂ ਡਿੱਗੂ ਯਾਰ, 1 ਮਿੰਟ ਤੇ ਹੀ ਹੋਊ ਇਹ। ਮਿੰਟ ਹੋ ਗਿਆ ਮਿੰਟ ਤਾਂ।
ਊਂ ਢੰਗ ਜੇ ਕਰੀ ਜਾਂਦਾ ਤਾਂ।
ਮਿੰਟ ਹੋ ਗਿਆ। ਐ ਜਿਵੇਂ ਮਿੰਟ ਹੋ ਗਿਆ, ਦੋ ਵੀ ਹੋ ਜਾਣਗੇ। ਐਂ ਕਰ ਲੈਨੇ ਲੱਤ, ਬੈਲੈਂਸ ਹੀ ਬਣਾਉਣਾ। ਜੋ ਐਂ ਕਰਦੇ ਯਾਰ, ਐਂ ਨੂੰ ਜਾਂਦੇ ਆ, ਜੇ ਐਂ ਕਰਦੇ ਆ ਫਿਰ ਅਸੀਂ। ਤਿੰਨ ਹੋ ਗਏ ਓਏ।
1.5 ਮਿੰਟ ਹੋ ਗਿਆ।
ਮੈਂ ਹੱਲਣਾ ਵੀ ਨਹੀਂ ਹੁੰਦਾ ਹੋਣਾ ਹਨਾ।
ਹੋਰ ਹੁਣ ਸਿੱਧਾ ਖੜਾ ਰਹੇ।
ਸਿੱਧਾ ਫਿਰ ਖੜੀਦਾ ਨਹੀਂ।
ਖੜੇ ਆ ਗਏ ਨਹੀਂ।
ਜਿੱਧਰ ਜਾਂਦਾ ਇੱਕ ਪਾਸੇ ਝੋਲਾ ਰੱਖ ਲਿਆ ਕਰ, ਉਧਰ ਭਾਰ ਦੇ ਲਿਆ ਕਰ। ਆ ਬੈਗ ਹੀ ਹੈ ਨਾ ਵੀ।
ਹੋਰ।
ਜਿੱਧਰ ਤੈਨੂੰ ਭਾਰ ਵੱਧਦਾ ਇੱਧਰ ਕਰ ਲੈ।
ਹੋ ਗਏ।
ਦੋ ਹੋ ਗਏ।
ਦੋ ਤਾਂ ਹੋ ਗਏ। ਬਸ।
ਚੱਲ ਵੀ ਆਉਣੇ, ਦੁਬਾਰੇ ਚੱਲ ਤੂੰ।
2 ਮਿੰਟ 8 ਸਕਿੰਟ ਲੈ।
ਚੱਪਲਾਂ ਲਾਹ ਕੇ ਦੇਖੀ ਹੁਣ, ਪੈਰ ਮੱਚਣ ਲੱਗ ਗਏ।
ਓਏ ਯਾਰ, ਊਂ ਤਾਂ ਖੜੇ ਰਹਿੰਦੇ, ਬੈਲੈਂਸ ਨਹੀਂ ਬਣਿਆ ਮੈਥੋਂ ਤਾਂ।
ਮਾੜਾ ਭਾਵੇਂ ਉਹ ਚ ਹੋ ਜਾ।
ਰੀਸੈਟ ਕਰਕੇ ਦੁਬਾਰਾ।
ਥਾਂ ਚ ਹੋ ਜਾ।
ਆ ਕਰ ਲੜੀ।
ਹਾਂ।
ਰੀਸੈਟ ਕਰਨਾ ਇਹ ਤੋਂ ਹੁਣ ਸਟਾਰਟ।
ਚੱਲ ਵੀ ਆਮਣੇ।
ਹਾਂ, ਆਮਣਾ ਤਾਂ ਯਾਰ ਖੜੂਗਾ।
ਖੜੂਗਾ ਐਤਕੀ ਤਾਂ।
ਇੱਥੇ ਖੜੂ 5-7 ਮਿੰਟ ਤਾਂ।
ਹਜੇ ਤਾਂ ਆਮਣਾ ਪਹਿਲਾਂ ਵਾਲੇ ਸਕਿੰਟ ਵੀ ਨਹੀਂ ਹੋਏ, ਹਜੇ ਨਾ ਹੋਏ।
ਪਹਿਲਾਂ ਕਿੰਨਾ, 20 ਸਕਿੰਟ ਖੜਿਆ ਸੀ?
25 ਸਕਿੰਟ ਖੜਾ ਸੀ, 26।
ਹਾਂ, ਹੁਣ ਤਾਂ ਤੂੰ ਖੜ ਗਿਆ। ਅੱਧਾ ਮਿੰਟ, ਅੱਧਾ ਮਿੰਟ ਹੋ ਗਿਆ, ਮਿੰਟ 'ਚ ਹੀ।
ਹੋ ਗਿਆ।
ਮਿੰਟ 'ਚ ਤਾਂ ਕਾਹਨੂੰ ਹੋਇਆ, ਅੱਧੇ ਮਿੰਟ 'ਚ ਹੀ ਹੋਇਆ।
ਫਰਕ ਆ ਨਾ ਨੰਗੇ ਪੈਰੀਂ ਬੜਾ ਫਰਕ ਆ ਪੈਂਦਾ, ਪੈਰ ਮੱਚਣ ਲੱਗ ਜਾਂਦੇ ਚੱਪਲਾਂ 'ਚ ਤਾਂ ਯਾਰ, ਇੱਕ ਪੈਰ ਤੇ।
ਨੰਗੇ ਪੈਰ ਵੀ ਮੱਚਣ ਤਾਂ ਲੱਗੂ ਪੈਰ ਤਾਂ।
ਨਹੀਂ ਮੱਚਦਾ, ਬਹੁਤ ਫਰਕ ਪਊ।
ਮੈਨੂੰ ਤਾਂ ਲਾ ਮੱਚਣ ਲੱਗੂ ਯਾਰ, ਟਾਈਮ ਪੈ ਗਿਆ, ਹਵਾ ਨਾ ਪਈ ਪੈਰ ਥੱਲੇ।
ਦਾ ਵਾਲੀ ਪੈਂਦੀ ਹੈ ਪੈਰ ਤੇ ਇੱਕ ਤੇ।
ਮਿੰਟ ਹੋਣ ਵਾਲਾ ਹੁਣ ਐਤਕੀ ਤਾਂ।
ਕਿੰਨਾ ਹੋ ਗਿਆ?
1 ਮਿੰਟ ਹੋ ਗਿਆ।
ਠੀਕ ਹੈ।
ਕਰਦੇ 2 ਮਿੰਟ ਦਾ ਕੁਛ ਨਹੀਂ ਹੁੰਦਾ, ਐਤਕੀ ਕਰੇਗਾ, 2 ਮਿੰਟ ਦਾ ਕਰੇਗਾ ਨਹੀਂ।
ਕਰੂਗਾ ਆਪਣਾ 2 ਮਿੰਟ ਤਾਂ।
ਬਿੱਲੀ ਬੁੱਲੀ ਨਹਾਉਣ ਵਾਲਾ ਟਾਸਕ, ਬਿੱਲੀ ਨਹਾਉਣ ਵਾਲਾ।
ਹਾਂ।
ਬਿੱਲੀ ਦਾ ਹੁਣ ਕੱਲ੍ਹ ਨੂੰ ਦੇਖਾਂਗੇ।
1.5 ਮਿੰਟ ਹੋਣ ਵਾਲਾ ਉਹਨੇ।
ਸ਼ੇਅਰ ਕਿੱਥੇ ਹੁੰਦੀ ਹੈ?
ਤਾਂ ਹਾਂ ਵਾਲੇ ਬਿੰਦੂ ਆ ਜਾਂਦਾ।
ਸ਼ੇਅਰ ਤਾਂ ਹੋ ਜੂ, ਸ਼ੇਅਰ ਤਾਂ ਇੱਥੋਂ ਹੋ ਜੂ ਸ਼ੇਅਰ।
ਯਾਰ ਤਾਂ ਆਪਣੇ ਨੇ ਬਹੁਤ ਕਰਤੀ। ਮਿੰਟ ਹੋ ਗਏ 1:40।
ਮੇਰਾ 2 ਮਿੰਟ ਹੈ।
ਆਮਣੇ ਦਾ ਆਮਣੇ ਤਾਂ ਕਰ ਦਿੰਦੇ
ਕਰੀ ਹੋਈ ਆ।
ਕਾਹ ਚ ਕਰਾਂ ਮੈਂ? ਫੇਸਬੁੱਕ ਤੇ ਕਰ ਦਿੰਨੇ ਆ।
ਨਾ ਫੇਸਬੁੱਕ ਤੇ।
ਹੁਣ ਅੜਕਣ ਜੇ ਲੱਗ ਗਿਆ 2 ਮਿੰਟਾਂ ਦੇ ਜਾ ਕੇ।
ਹੋ ਗਿਆ ਕੰਮ।
2 ਮਿੰਟ 10 ਸਕਿੰਟ ਹੋ ਗਏ।
ਹੈ।
2 ਮਿੰਟ 10 ਸਕਿੰਟ ਹੋ ਗਏ।
ਮੱਖਾਂ ਟਾਈਮ ਆ ਗਿਆ ਤਾਂ ਮੱਖਣ 8 ਤੇ ਡਿੱਗਿਆ ਸੀ 2 ਮਿੰਟ।
2:20।
ਮੇਰੇ ਕੋਲ 2 55 ਦਿਖਾਉਂਦਾ, 1 55।
ਦੇਖੋ ਆਪਣਾ ਸਟਾਰ ਕੀ ਕਹਿੰਦਾ।
3 ਮਿੰਟ ਤੱਕ।
2.5 ਮਿੰਟਾਂ ਦੇ ਵਗ ਗਿਆ।
3 ਮਿੰਟ ਤਾਂ ਖੜੂਗਾ।
3 ਮਿੰਟ ਖੜੂੰਗਾ, ਮੁਸ਼ਕਲ ਹੈ।
ਹੁਣ ਨਾ ਹੱਲੀ 15 ਸਕਿੰਟ ਰਹਿ ਗਏ 3 ਮਿੰਟ 'ਚ।
ਇਹ 15 ਸਕਿੰਟ ਹੱਡੀ ਤੇ ਪੈਰ ਚੋਂ ਭੱਜਣ ਵਾਲੀ ਹੋ ਗਈ ਹੋਰ ਹਨਾ ਜੀ।
ਉਹ ਕਿੱਧਰ ਗਿਆ ਹੋਇਆ? ਹੱਟੀ ਦਾ ਕਹਿੰਦਾ ਪੈਰ ਚੋਂ ਭੱਜਣ ਵਾਲੀ।
3 ਮਿੰਟ ਹੋ ਗਏ ਹੁਣ।
ਬਹੁਤ ਖੜ ਗਿਆ ਯਾਰ ਹਨਾ।
ਉਹ ਕਿੱਧਰ ਗਿਆ ਓਏ? ਉਹ ਉੱਡ ਗਿਆ ਉਹ।
ਉੱਡ ਗਿਆ ਇਹਦਾ।
ਆਹ ਦੇਖਦਾ ਹਾਂ ਰਿਹਾ ਪ੍ਰੋਫਾਈਲ ਤੋਂ ਓਏ।
ਚਾਰ ਤਾਂ ਖੜ ਜੂਗੀ, ਦੋ ਹੋ ਗਏ, ਤਿੰਨ ਹੋ ਗਿਆ।
3.5 ਮਿੰਟ ਹੋਣ ਵਾਲੇ ਆ।
ਬਹੁਤ ਖੜ ਗਿਆ ਯਾਰ।
3:25 ਹੋ ਗਏ।
ਹੁਣ ਆਮਨੇ ਫਰਕ ਆ ਨਾ ਨੰਗੇ ਪੈਰੀਆਂ ਦਾ।
ਫਰਕ ਹੈ।
ਬਹੁਤ ਖੜ। ਮੈਂ ਤਾਂ ਕਹਿੰਦੇ ਆਪੇ ਹੀ ਡਾਊਨ ਰਹਿ ਗਏ ਹੋਏ।
ਹੋਰ ਮੈਂ ਤਾਂ ਆ ਗਿਆ ਨਾ ਯਾਰ, ਆਪਾਂ ਉਹੀ ਹਵਾ ਕਰੀ ਜਾਂਦਾ 2-2 ਮਿੰਟ ਜੇ ਲਾ ਕੇ।
ਇਹਦੇ ਨਾਲ ਲੱਤ ਨਾਲ ਵੀ ਬੈਲੈਂਸ ਬਹੁਤ ਬਣਦਾ ਜੇ ਪਿੱਛੇ ਕਰ ਲਾ।
ਐ ਲੱਤ ਕਰਕੇ।
ਹਾਂ,
ਅੱਛਾ ਹਾਂ ਬਣਦਾ, ਮੈਂ ਤਾਂ ਨਹੀਂ 10 ਸਕਿੰਟਾਂ ਨਾਲ ਹੀ ਖੜ ਜਾਂਦਾ
ਬਣਦਾ ਬੈਲੈਂਸ ਤਾਂ
ਜੇ ਮੂਹਰੇ ਕਰੇਗਾ ਫਿਰ ਆਰਾਮ ਆ ਜਾਂਦਾ, ਆਹ ਲੱਤ
ਮੈਂ।
ਆਉਂਦਾ।
ਨਹੀਂ ਓਏ ਊਂ ਲੱਤ ਊਂ ਤਾਂ ਮੈਂ ਖੜਾ ਰਹਿੰਦਾ, ਮੈਂ ਵੀ ਹੋਰ ਆ ਵੀ ਮਤਲਬ ਮੇਰਾ ਬੈਲੈਂਸ ਵਿਗੜਦਾ ਸੀ।
ਹੁੰਦਾ ਹੈਨਾ, ਐ ਕਰੇਗਾ ਫਿਰ ਹੈਂ।
ਊਂ ਮਤਲਬ ਲੱਤ ਨਹੀਂ ਥੱਕੀ ਸੀ, ਆਪਾਂ ਕਹਿ ਦਈਏ ਲੱਤ ਥੱਕ ਗਈ।
ਲੱਤ ਨਹੀਂ ਥੱਕਦੀ, ਬੈਲੈਂਸ ਵਿਗੜਦਾ।
ਹਾਂ ਲੱਤ ਤੇ ਥੱਕਣ ਕਿ ਨਹੀਂ ਉਹਦਾ ਹੋਰ ਵੀ ਖੜ ਜਾਂਦੇ।
4 ਮਿੰਟ ਹੋ ਗਏ ਹੁਣ ਇਹਨੂੰ।
ਬਹੁਤ ਵਧੀਆ ਯਾਰ। ਓਹੋ 4:15 ਖੜ ਗਿਆ, ਬਹੁਤ
4:15 ਖੜ ਗਿਆ ਹੁਣ।
ਹੋਰ ਖੜ ਗਿਆ ਇਹਨਾਂ ਤਾਂ
ਖੜ ਗਿਆ ਚੱਲ।
ਬਹੁਤ ਆ ਯਾਰ ਇਹਨਾਂ ਦਾ ਹੁਣ।
5 ਤੱਕ ਤਾਂ ਗਿਆ ਹੁੰਦਾ।
ਹੈ।
ਪੰਜ ਤੱਕ ਗਿਆ।
ਚਾਰ ਹੋ ਖੜ ਗਿਆ, ਪੰਜ।